ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਲਓ ਜੀ, ਅੱਜ ਆਪਾਂ ਬਣਾਵਾਂਗੇ ਪੇਠੇ ਕੱਦੂ ਦੀ ਸਬਜ਼ੀ ਹਲਵਾਈ ਸਟਾਈਲ, ਜਿਹਦੇ ਵਾਸਤੇ ਆਪਾਂ ਫਰਾਈ ਪੈਨ ਦੇ ਵਿੱਚ ਆਪਾਂ ਇੱਕ ਕੜਛੀ ਆਪਾਂ ਤੇਲ ਦੀ ਪਾ ਚੁੱਕੇ ਹਾਂ। ਤੇਲ ਗਰਮ ਹੋ ਚੁੱਕਿਆ ਹੈ। ਉਹਦੇ ਵਾਸਤੇ ਆਪਾਂ ਆਪਾਂ ਮਸਾਲੇ ਲਿੱਤੇ ਹੈ। ਅੱਧਾ ਕਿਲੋ ਆਪਾਂ ਪੇਠਾ ਲਿੱਤਾ ਹੈ। ਦੇਖੋ ਜੀ, ਇਹ ਪੇਠਾ ਆਪਾਂ ਛੋਟਾ ਛੋਟਾ ਨਹੀਂ ਕੱਟਣਾ, ਇਹਨੂੰ ਆਪਾਂ ਇੱਕ ਇੰਚ ਦਾ ਟੁਕੜਾ ਕੱਟਣਾ। ਆ ਦੇਖੋ, ਇਹ ਖੱਟੀ ਮਿੱਠੀ ਸਬਜ਼ੀ ਬਣਦੀ ਹੈ, ਹਲਵਾਈ ਸਟਾਈਲ ਭੰਡਾਰੇ ਵਾਲੀ ਸਬਜ਼ੀ ਹੈ। ਇਹਦੇ ਵਿੱਚ ਪਿਆਜ਼ ਤੋਂ ਬਗੈਰ ਆਪਾਂ ਬਣਾਵਾਂਗੇ। ਆਹ ਦੇਖੋ, ਇਹ ਆਪਾਂ ਮੋਟਾ ਮੋਟਾ ਆਪਾਂ ਕੱਟਣਾ ਹੈ। ਆਹ ਦੇਖੋ, ਇਹ ਆਪਾਂ ਅੱਧਾ ਕਿਲੋ ਲਿੱਤਾ ਸੀ ਕੱਦੂ ਪੇਠਾ। ਲਓ ਜੀ, ਤੇਲ ਗਰਮ ਹੋ ਚੁੱਕਾ ਹੈ। ਹੁਣ ਆਪਾਂ ਇਹਦੇ ਵਿੱਚ ਪਾਉਂਦੇ ਆ ਸੁੱਕੇ ਮਸਾਲੇ, ਜਿਹਦੇ ਵਾਸਤੇ ਆਪਾਂ ਇੱਕ ਚਮਚ ਆਪਾਂ ਮੇਥੀ ਦਾਣੇ ਦਾ ਲਿੱਤਾ, ਇੱਕ ਚਮਚ ਆਪਾਂ ਦਰਦਰਾ ਕੁੱਟਿਆ ਹੋਇਆ ਧਨੀਆ ਧਨੀਆ ਦਾ ਲਿੱਤਾ, ਜਿਹੜਾ ਸੁੱਕਾ ਧਨੀਆ ਹੁੰਦਾ ਉਹਨੂੰ ਆਪਾਂ ਦਰਦਰਾ ਕੁੱਟ ਲਿੱਤਾ ਸੀ। ਇੱਕ ਚਮਚ ਆਪਾਂ ਜੀਰੇ ਦਾ ਲਿੱਤਾ, ਦੋ ਆਪਾਂ ਲਾਲ ਸੁੱਕੀਆਂ ਮਿਰਚਾਂ ਲਈਆਂ। ਇਹਨੂੰ ਹੁਣ ਆਪਾਂ ਤੇਲ ਦੇ ਵਿੱਚ ਆਪਾਂ ਪਾ ਦਿੰਨੇ ਆ। ਤੇਲ ਨੂੰ ਗਰਮ ਹੋ ਚੁੱਕਿਆ ਹੈ, ਗੈਸ ਨੂੰ ਆਪਾਂ ਮੀਡੀਅਮ ਕੀਤਾ ਹੈ। ਆ ਦੇਖੋ, ਇਹਨੂੰ ਆਪਾਂ ਥੋੜਾ ਜਿਹਾ ਆਪਾਂ ਭੁੰਨ ਲੈਂਦੇ ਆ, ਜ਼ਿਆਦਾ ਨਹੀਂ ਆਪਾਂ ਭੁੰਨਣਾਗਾ ਕਿਉਂਕਿ ਕਾਲੇ ਨਾ ਹੋ ਜਾਣ, ਫਿਰ ਟੇਸਟ ਖਰਾਬ ਹੋ ਜਾਏਗਾ। ਲਓ ਜੀ, ਹੁਣ ਆਪਾਂ ਇਹਦੇ ਵਿੱਚ ਪਾਉਂਦੇ ਆ ਇੱਕ ਚੁਟਕੀ ਆਪਾਂ ਹਿੰਗ ਦੀ ਪਾਉਂਦੇ ਆ। ਆਹ ਦੇਖੋ, ਹੁਣ ਆਪਾਂ ਪਾਉਂਦੇ ਆ ਇਹਦੇ ਵਿੱਚ ਲਸਣ, ਅਦਰਕ ਤੇ ਹਰੀ ਮਿਰਚ। ਆਹ ਦੇਖੋ, ਇਹ ਆਪਾਂ ਕੁੱਟ ਕੇ ਰੱਖ ਲਿੱਤਾ ਸੀ ਪਹਿਲਾਂ ਕੋਲ। ਇਹਨਾਂ ਨੂੰ ਆਪਾਂ ਤਿੰਨਾਂ ਨੂੰ ਆਪਾਂ ਇਕੱਠਾ ਕੁੱਟ ਲਿੱਤਾ। ਇਹ ਆਪਾਂ ਕੁੰਡੀ ਦੇ ਵਿੱਚ ਕੁੱਟਿਆ, ਇਹ ਵੀ ਹੁਣ ਪਾ ਦਿੰਦੇ ਆ ਇਹਦੇ ਵਿੱਚ। ਇਸ ਤਰ੍ਹਾਂ ਆਪਾਂ ਹਿਲਾ ਲੈਣਾ। ਹੁਣ ਆਪਾਂ ਇਹਦੇ ਵਿੱਚ ਪਾਉਂਦੇ ਆ ਟਮਾਟਰ। ਦੋ ਆਪਾਂ ਟਮਾਟਰ ਲਿੱਤੇ ਆ। ਟਮਾਟਰਾਂ ਨੂੰ ਆਪਾਂ ਵਾਸ਼ ਕਰਕੇ ਉਸ ਤੋਂ ਬਾਅਦ ਆਪਾਂ ਟਮਾਟਰ ਨੂੰ ਕੱਦੂਕਸ਼ ਕਰ ਲਿੱਤਾ ਸੀ। ਆ ਦੇਖੋ, ਇਹ ਆਪਾਂ ਬਿਨਾਂ ਪਿਆਜ਼ ਤੋਂ ਬਣਾ ਰਹੇ ਹਾਂ। ਇਹਨੂੰ ਹੁਣ ਆਪਾਂ ਚੰਗੀ ਤਰ੍ਹਾਂ ਭੁੰਨ ਲੈਂਦੇ ਹਾਂ ਤੜਕੇ ਨੂੰ। ਇਹਦੇ 'ਚ ਆਪਾਂ ਕੱਚਾਪਨ ਨਹੀਂ ਰਹਿਣ ਦੇਣਾ, ਨਾ ਟਮਾਟਰ ਦਾ, ਨਾ ਲਸਣ, ਨਾ ਅਦਰਕ। ਇਹਨੂੰ ਆਪਾਂ ਚੰਗੀ ਤਰ੍ਹਾਂ ਆਪਾਂ ਹੁਣ ਆਪਾਂ ਤੜਕੇ ਨੂੰ ਭੁੰਨ ਲੈਣਾ। ਲਓ ਜੀ, ਤੜਕੇ ਨੂੰ ਆਪਾਂ ਚੈੱਕ ਕਰ ਲੈਂਦੇ ਹਾਂ। ਆਹ ਦੇਖੋ, ਤੜਕਾ ਪੱਕ ਰਿਹਾ। ਬਸ ਦੋ ਕੁ ਮਿੰਟ ਹੋਰ ਆਪਾਂ ਵੇਟ ਕਰਾਂਗੇ, ਉਨੀ ਦੇਰ ਆਪਾਂ ਸੁੱਕੇ ਮਸਾਲੇ ਜੋੜ ਲੈਣੇ। ਆਹ ਦੇਖੋ, ਇੱਕ ਚਮਚ ਆਪਾਂ ਕਸ਼ਮੀਰੀ ਲਾਲ ਮਿਰਚ ਦਾ ਲਿੱਤਾ ਹੈ।
ਚਮਚ ਦਾ ਤੀਸਰਾ ਕੋਈ ਹਿੱਸਾ ਇਹ ਲਾਲ ਮਿਰਚ ਹੈ, ਦੂਸਰੀ ਸਿੰਪਲ ਵਾਲੀ। ਚਮਚ ਦਾ ਤੀਸਰਾ ਕੋਈ ਹਿੱਸਾ ਆਪਾਂ ਸਾਦਾ ਨਮਕ ਲਿੱਤਾ। ਚਮਚ ਦਾ ਤੀਸਰਾ ਕੋਈ ਹਿੱਸਾ ਆਪਾਂ ਕਾਲੇ ਨਮਕ ਦਾ ਲਿੱਤਾ। ਤੀਸਰਾ ਕੋਈ ਹਿੱਸਾ ਚਮਚ ਦਾ ਆਪਾਂ ਹਲਦੀ ਪਾਊਡਰ ਲਿੱਤਾ। ਅੱਧਾ ਚਮਚ ਆਪਾਂ ਅਮਚੂਰ ਪਾਊਡਰ ਦਾ ਲਿੱਤਾ। ਇੱਕ ਚਮਚ ਆਪਾਂ ਮਸਾਲੇ ਦਾ ਲਿੱਤਾ ਹੈ। ਇਹ ਆਪਾਂ ਘਰੇ ਪੀਸਿਆ ਹੋਇਆ ਹੈ, ਇਹਦੇ ਵਿੱਚ ਧਨੀਆ ਹੈ, ਬਾਕੀ ਸਾਰੇ ਖੜੇ ਮਸਾਲੇ ਆਪਾਂ ਘਰੇ ਪੀਸ ਕੇ ਪਾਏ ਹੋਏ ਨੇ। ਹੁਣ ਆਪਾਂ ਤੜਕਾ ਚੈੱਕ ਕਰ ਲੈਂਦੇ ਹਾਂ। ਆਹ ਦੇਖੋ, ਤੜਕੇ ਦਾ ਕਲਰ ਬਹੁਤ ਹੀ ਜ਼ਿਆਦਾ ਵਧੀਆ ਹੈ, ਖੁਸ਼ਬੂ ਬਹੁਤ ਜ਼ਿਆਦਾ ਆ ਰਹੀ ਹੈ, ਗੋਲਡਨ ਬਰਾਊਨ ਹੋ ਚੁੱਕਾ ਹੈ। ਹੁਣ ਆਪਾਂ ਇਹਦੇ ਵਿੱਚ ਪਾਉਂਦੇ ਹਾਂ ਮਸਾਲੇ ਸਾਰੇ। ਗੈਸ ਮੀਡੀਅਮ ਹੀ ਹੈ। ਇਸ ਤਰ੍ਹਾਂ ਆਪਾਂ ਚੰਗੀ ਤਰ੍ਹਾਂ ਹਿਲਾ ਦੇਵਾਂਗੇ। ਉਹਨਾਂ ਉੱਪਰੋਂ ਥੋੜ੍ਹਾ ਜਿਹਾ ਆਪਾਂ ਪਾਣੀ ਪਾਵਾਂਗੇ, ਦੋ ਤਿੰਨ ਘੁੱਟੀ ਆਪਾਂ ਪਾਣੀ ਦੇ ਪਾਣੇ, ਜ਼ਿਆਦਾ ਨਹੀਂ ਪਾਣਾ। ਇਹਨੂੰ ਹੁਣ ਆਪਾਂ ਭੁੰਨ ਲੈਂਦੇ ਹਾਂ। ਲਓ ਜੀ, ਤੜਕਾ ਆਪਣਾ ਪੱਕ ਚੁੱਕਾ ਹੈ। ਆਹ ਦੇਖੋ, ਬਹੁਤ ਹੀ ਜ਼ਿਆਦਾ ਵਧੀਆ ਕਲਰ ਆਇਆ। ਹੁਣ ਆਪਾਂ ਇਹਦੇ ਵਿੱਚ ਪਾਉਂਦੇ ਹਾਂ ਸ਼ੱਕਰ। ਸ਼ੱਕਰ ਦੇ ਆਪਾਂ ਦੋ ਚਮਚ ਲਿੱਤੇ ਆ। ਦੇਖੋ ਜੀ, ਇਹਦੇ ਵਿੱਚ ਆਪਾਂ ਗੁੜ ਵੀ ਪਾ ਸਕਦੇ ਹਾਂ, ਗੁੜ ਗੁੜ ਦੀ ਜਗ੍ਹਾ ਆਪਾਂ ਇਹਦੇ ਵਿੱਚ ਚੀਨੀ ਵੀ ਪਾ ਸਕਦੇ ਹਾਂ। ਸ਼ੱਕਰ ਨਾ ਹੋਵੇ, ਗੁੜ ਨਾ ਹੋਵੇ, ਆਪਾਂ ਚੀਨੀ ਪਾ ਸਕਦੇ ਹਾਂ। ਆਹ ਦੇਖੋ, ਇਹ ਜਿਹੜੀ ਖੱਟੀ ਮਿੱਠੀ ਸਬਜ਼ੀ ਹੁੰਦੀ ਹੈ ਹਵਾਈ ਸਟਾਈਲ, ਇਹਦੇ ਵਿੱਚ ਪਾਉਣਾ ਜ਼ਰੂਰੀ ਹੁੰਦਾ ਮਿੱਠੀ ਚੀਨੀ ਪਾਣੀ ਜਾਂ ਗੁੜ ਜਾਂ ਸ਼ੱਕਰ। ਹੁਣ ਆਪਾਂ ਇਹਨੂੰ ਥੋੜ੍ਹਾ ਜਿਹਾ ਆਪਾਂ ਪਕਾ ਲੈਂਦੇ ਹਾਂ, ਕਿਉਂਕਿ ਆਪਾਂ ਸ਼ੱਕਰ ਪਾਈ ਹੈ।
ਲਓ ਜੀ, ਤੜਕਾ ਆਪਣਾ ਤਿਆਰ ਹੈ, ਬਹੁਤ ਹੀ ਜ਼ਿਆਦਾ ਵਧੀਆ ਕਲਰ ਆਇਆ। ਹੁਣ ਆਪਾਂ ਇਹਦੇ ਵਿੱਚ ਪਾਉਂਦੇ ਆ ਕੱਦੂ। ਦੇਖੋ ਜੀ, ਇੱਕ ਇੰਚ ਦਾ ਆਪਾਂ ਟੁਕੜਾ ਕਰਨਾ। ਆਹ ਦੇਖੋ, ਇਹ ਆਪਾਂ ਛੋਟੇ ਪੀਸ ਨਹੀਂ ਕਰਨੇ, ਨਹੀਂ ਤੇ ਸਾਰਾ ਵਿੱਚ ਘੁਲ ਜਾਊਗਾ। ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਹਿਲਾ ਦਿੰਦੇ ਹਾਂ। ਗੈਸ ਨੂੰ ਆਪਾਂ ਮੀਡੀਅਮ ਕੀਤਾ ਹੈ। ਲਓ ਜੀ, ਹੁਣ ਆਪਾਂ ਇਹਨੂੰ ਆਪਾਂ ਢੱਕ ਦਿੰਦੇ ਹਾਂ। ਇਹਨੂੰ ਤੜਕੇ ਦੇ ਵਿੱਚ ਆਪਾਂ ਮਿਕਸ ਕਰ ਦਿੱਤਾ ਪੇਠੇ ਕੱਦੂ ਨੂੰ। ਹੁਣ ਆਪਾਂ ਢੱਕ ਦਿੰਦੇ ਹਾਂ ਉੱਪਰੋਂ। ਗੈਸ ਨੂੰ ਆਪਾਂ ਮੀਡੀਅਮ ਕਰ ਦਿੱਤਾ ਹੈ। ਇਹਦੀ ਹੁਣ ਆਪਾਂ ਵੇਟ ਕਰਨਾ ਹੈ, ਪੰਜ ਮਿੰਟ ਤੱਕ ਆਪਾਂ ਚੈੱਕ ਕਰਾਂਗੇ। ਲਓ ਜੀ, ਹੁਣ ਆਪਾਂ ਸਬਜ਼ੀ ਨੂੰ ਚੈੱਕ ਕਰ ਲੈਂਦੇ ਹਾਂ। ਆਹ ਦੇਖੋ, ਸਬਜ਼ੀ ਬਹੁਤ ਹੀ ਜ਼ਿਆਦਾ ਵਧੀਆ ਬਣ ਕੇ ਤਿਆਰ ਹੋਈ ਹੈ। ਹੁਣ ਆਪਾਂ ਉੱਪਰੋਂ ਦੀ ਪਾ ਦਿੰਦੇ ਹਾਂ ਇਹਦੇ ਉੱਪਰ ਧਨੀਆ। ਇਹਨੂੰ ਆਪਾਂ ਹਿਲਾ ਦਿੰਦੇ ਹਾਂ। ਇਹਨੂੰ ਆਪਾਂ ਇੱਕ ਵਾਰੀ ਆਪਾਂ ਪੰਜ ਮਿੰਟ ਬਾਅਦ ਆਪਾਂ ਚੈੱਕ ਕਰਕੇ ਦੇਖ ਲਿਆ ਸੀ। ਆਪਾਂ ਬਿਲਕੁਲ ਆਪਾਂ ਮੀਡੀਅਮ ਗੈਸ ਤੇ ਆਪਾਂ ਸਬਜ਼ੀ ਨੂੰ ਆਪਾਂ ਤਿਆਰ ਕੀਤਾ। ਆਹ ਦੇਖੋ, ਬਹੁਤ ਹੀ ਜ਼ਿਆਦਾ ਵਧੀਆ ਬਣੀ ਹੈ। ਹੁਣ ਆਪਾਂ ਗੈਸ ਨੂੰ ਕਰ ਦਿੰਦੇ ਹਾਂ ਬੰਦ। ਆਪਾਂ ਚੈੱਕ ਕਰ ਲੈਂਦੇ ਹਾਂ ਚਮਚ ਨਾਲ। ਆਹ ਦੇਖੋ, ਇਸ ਤਰ੍ਹਾਂ ਆਪਾਂ ਇੱਕ ਪੀਸ ਚੈੱਕ ਕਰ ਲੈਂਦੇ ਹਾਂ। ਆਹ ਦੇਖੋ, ਬਹੁਤ ਹੀ ਜ਼ਿਆਦਾ ਸੌਫਟ ਹੋ ਗਈ ਹੋ ਗਈ ਹੈ। ਦੇਖੋ ਜੀ, ਇਹਦੇ ਵਿੱਚ ਆਪਾਂ ਪਾਣੀ ਬਿਲਕੁਲ ਨਹੀਂ ਪਾਇਆ, ਸਿਰਫ ਆਪਾਂ ਤੜਕੇ ਦੇ ਵਿੱਚ ਆਪਾਂ ਇੱਕ ਦੋ ਘੁੱਟ ਆਪਾਂ ਪਾਣੀ ਦੇ ਪਾਏ ਸੀ। ਮੀਡੀਅਮ ਗੈਸ ਤੇ ਆਪਾਂ ਸਟੀਮ ਨਾਲ ਹੀ ਆਪਾਂ ਸਬਜ਼ੀ ਪਕਾਈ ਹੈ। ਆਹ ਦੇਖੋ, ਸਬਜ਼ੀ ਬਣ ਕੇ ਆਪਣੀ ਤਿਆਰ ਹੈ, ਬਹੁਤ ਹੀ ਜ਼ਿਆਦਾ ਵਧੀਆ ਬਣੀ ਹੈ। ਤੁਸੀਂ ਵੀ ਜ਼ਰੂਰ ਟਰਾਈ ਕਰਿਓ। ਵੀਡੀਓ ਵਧੀਆ ਲੱਗੇ, ਵੀਡੀਓ ਲਾਈਕ ਕਰਨਾ, ਕਮੈਂਟ ਕਰਨਾ, ਸ਼ੇਅਰ ਕਰਨਾ। ਧੰਨਵਾਦ।